ਵਿਚਾਰ ਹੋਏ, ਲੇਕਿਨ ਕਿਸੇ ਨਤੀਜੇ ਦੇ ਉੱਤੇ ਨਹੀਂ ਪਹੁੰਚੇ। ਤਾਂ ਜਦੋਂ ਤੱਕ ਕੋਈ ਮਸਲਾ ਜਾਂ ਕੋਈ ਗੱਲਬਾਤ ਕਿਸੇ ਨਤੀਜੇ ਤੱਕ ਨਹੀਂ ਪਹੁੰਚਦੀ, ਆਪ ਜੀ ਨੇ ਜੋ ਸ੍ਰੀ ਸਾਹਿਬ ਪਾਉਂਦੇ ਹੋ, ਦਾਸ ਨੇ ਵੀ ਪਾਈ ਹੈ, ਲੇਕਿਨ ਮੈਂ ਆਪ ਜੀ ਨੂੰ ਜ਼ਰੂਰ ਕਹਾਂਗਾ ਉਹਦਾ ਸਾਈਜ਼ ਥੋੜ੍ਹਾ ਛੋਟਾ ਹੋਵੇ, ਤਾਂ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਉਹਦੀ ਆਪਾਂ ਰੱਖਿਆ ਕਰ ਸਕੀਏ, ਕਿਉਂਕਿ ਪਿਛਲੇ 4-5 ਮਹੀਨਿਆਂ ਤੋਂ UAE ਦੇ ਵਿੱਚ ਕੁਝ ਅਣਸੁਖਾਵੇਂ ਹਾਲਾਤ ਰਹੇ, ਜਿਹਦੇ ਨਾਲ ਆਪ ਸਾਰਿਆਂ ਨੂੰ ਪਤਾ ਹੀ ਹੈ ਜੋ ਪ੍ਰੋਬਲਮ ਆਈ ਹੈ। ਸੋ ਮੈਂ ਸ਼ਾਰਟ ਦੇ ਵਿੱਚ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਾਂਗਾ, ਖਾਸ ਕਰਕੇ ਅੰਮ੍ਰਿਤਧਾਰੀ ਸਿੰਘਾਂ ਦੇ ਚਰਨਾਂ 'ਚ, ਕਿ ਆਪ ਜੀ ਆਪਣੀ ਸ੍ਰੀ ਸਾਹਿਬ ਜੋ ਹੈ ਉਹ ਛੋਟੀ ਜਿੰਨੀ ਹੋ ਸਕਦੀ ਹੈ ਆਪ ਜੀ ਨੇ ਪਾਣੀ ਹੈ। ਆਉਣ ਵਾਲੇ ਦਿਨਾਂ ਵਿੱਚ ਕੋਈ ਇਸ ਦੇ ਬਾਰੇ ਦੁਬਾਰਾ ਅਗਰ ਗੱਲਬਾਤ ਹੋ ਕੇ ਕੋਈ ਡਿਵੈਲਪਮੈਂਟ ਹੋਏਗੀ, ਮੈਂ ਜ਼ਰੂਰ ਸੰਗਤ ਦੇ ਨਾਲ ਸਾਂਝੇ ਕਰਾਂਗਾ। ਪਿਛਲੇ ਦਿਨਾਂ ਵਿੱਚ ਜੋ ਐਡਵਾਈਜ਼ਰੀ ਹਿੰਦੁਸਤਾਨ ਦੀ ਹਕੂਮਤ ਵੱਲੋਂ, ਐਮਬੈਸੀ ਵੱਲੋਂ ਮਿਲੀ, ਉਹ ਈਮੇਲ ਰਾਹੀਂ ਸੰਗਤਾਂ ਨੂੰ ਭੇਜੀ ਜਾ ਚੁੱਕੀ ਹੈ ਔਰ ਥੱਲੇ ਵੀ ਲਗਾਈ ਹੋਈ ਹੈ। ਸੋ ਇਸ ਨੂੰ ਥੋੜ੍ਹਾ ਜਿਹਾ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਔਰ ਕਦੇ ਵੀ ਅਗਰ ਇਸ ਦੇ ਮੁਤੱਲਕ ਅਗਰ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਬੜੇ ਪਿਆਰ ਦੇ ਨਾਲ ਉਹਨਾਂ ਨੂੰ ਸਮਝਾਉਣ ਦੀ ਔਰ ਸਮਝਣ ਦੀ ਕੋਸ਼ਿਸ਼ ਕਰੀਏ, ਨਾ ਕਿ ਆਪਾਂ ਉਹਨਾਂ ਦੇ ਨਾਲ ਕਿਸੇ ਆਰਗੂਮੈਂਟ ਦੇ ਉੱਤੇ, ਨਤੀਜੇ ਦੇ ਉੱਤੇ ਪਹੁੰਚੀਏ। ਇਹ ਮੇਰੀ ਪਿਆਰ ਸਤਿਕਾਰ ਸਹਿਤ ਆਪ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ। ਮੈਨੂੰ ਉਮੀਦ ਹੈ ਆਪਾਂ ਸਾਰੇ ਇਸ ਨੂੰ ਰਲ ਮਿਲ ਕੇ ਸੰਪੂਰਨ ਕਰਾਂਗੇ ਔਰ ਕਿਸੇ ਵੀ ਅਣਸੁਖਾਵੇਂ ਮਾਹੌਲ ਤੋਂ ਬਚਣ ਦੀ ਕੋਸ਼ਿਸ਼ ਕਰਾਂਗੇ। ਸਾਰਿਆਂ ਦਾ ਧੰਨਵਾਦ। ਆਓ, ਬੜੇ ਪਿਆਰ ਦੇ ਨਾਲ ਸ਼ਾਮ ਦੇ ਸੰਧਿਆ ਵੇਲੇ ਦੇ ਜੋ ਦੀਵਾਨ ਹਨ, ਉਹ ਸ਼ੁਰੂ ਕੀਤੇ ਜਾ ਰਹੇ ਹਨ। ਆਪ ਸੰਗਤਾਂ ਨੂੰ ਬੇਨਤੀ ਹੈ, ਪਿਛਲੇ ਦਿਨਾਂ ਦੇ ਵਿੱਚ ਜੋ ਸ਼ਹੀਦੀ ਪੁਰਬ ਮਨਾਏ, ਆਪ ਸੰਗਤਾਂ ਨੇ ਤਨ ਮਨ ਧਨ ਦੇ ਨਾਲ।